ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੇ ਮੈਂ ਤੁਹਾਡਾ ਫੇਸਬੁੱਕ ਫਰੈਂਡ ਲੱਡੂ ਨਾਗਰਾ ਔਰ YouTube ਤੇ ਚੈਨਲ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਪਹੁੰਚ ਚੁੱਕੇ ਸਾਡੀ ਵੀਡੀਓ ਦੇ ਵਿੱਚ Nagra live TV। ਸੋ ਜਿਹੜੀ ਅੱਜ ਤੁਹਾਡੇ ਸਾਹਮਣੇ ਆ ਵੀਡੀਓ ਰੂਬਰੂ ਕਰਨ ਜਾ ਰਹੇ ਆ, ਲਾਈਕ ਕਰਿਓ, ਸ਼ੇਅਰ ਕਰਿਓ ਔਰ ਕਮੈਂਟ ਕਰਿਓ। ਸਾਡੇ ਨਾਲ ਮੇਰੀ ਮੁਰਾਦ ਰਵੀ ਵੀਰ ਜੀ, ਜਿਹੜੇ ਕਿ ਤੁਹਾਨੂੰ ਸੋਸ਼ਲ ਮੀਡੀਆ ਤੇ ਨਹੀਂ ਦਿਖਾਈ ਦਿੱਤੇ, ਸੋ ਹੁਣ ਉਹ ਦਿਖਾਈ ਦੇਣ ਲੱਗਣਗੇ। ਸੋ ਮੈਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗਾ, ਪਰ ਮੈਂ ਪਹਿਲਾਂ ਦੱਸ ਦਵਾਂ ਇਹ ਵੀਡੀਓ ਕਿਸ ਮੁੱਦੇ ਤੇ ਹੈਗੀ ਹੈ। ਸੋ ਇਹ ਵੀਡੀਓ ਉਸ ਮੁੱਦੇ ਤੇ ਆ ਕਿ ਸਾਡੇ ਰਵੀ ਵੀਰ ਹੁਣੀ ਹੈ, ਸੋ ਉਹਨਾਂ ਨੇ ਅੱਜ ਕਰਵਾਉਣ ਜਾ ਰਹੇ ਨੇ ਆਡੀਓ। ਸੋ ਬਹੁਤ ਵਧੀਆ ਰਾਈਟਰ ਹੈ ਜਿਹੜੇ, ਹੋਰ ਬਹੁਤ ਵਧੀਆ ਸਿੰਗਰ ਵੀ ਹੈਗੇ ਆ। ਸੋ ਉਹ ਕਦੀ ਪਹਿਲੀ ਦਫਾ ਜਿਹੜੇ ਆ ਕਿ ਸੌਂਗ ਹੈ ਉਹ ਕਰਵਾਉਣ ਜਾ ਰਹੇ ਆ। ਸੋ ਹੁਸ਼ਿਆਰਪੁਰ ਦੇ ਵਿੱਚ ਅੱਜ ਆਡੀਓ ਕਰਵਾਉਣ ਜਾ ਰਹੇ ਆ। ਸੋ ਪਹਿਲਾਂ ਤਾਂ ਮੈਂ ਮਿਲਾਉਣਾ ਸਾਡੇ ਰਵੀ ਵੀਰ ਹੋਣਾ ਨਾਲ, ਸੋ ਕਰਵਾਉਂਦੇ ਆ ਇਹਨਾਂ ਨਾਲ ਮੁਲਾਕਾਤ। ਸਭ ਤੋਂ ਪਹਿਲਾਂ ਤਾਂ ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ।
ਸੋ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਆ ਸਾਡੇ ਆਪਣੇ YouTube channel ਤੇ, ਤੇ ਮੈਂ ਸੋਚਿਆ ਕਿ ਵੀਰ ਹੁਣਾਂ ਨਾਲ ਆਪਾਂ ਇਹ ਬਲੌਗ ਦੇ ਵਿੱਚ ਜਿਹੜਾ ਕਿ ਗੱਲਬਾਤ ਕਰੀਏ। ਸੋ ਵੀਰ ਜੀ, ਜਿਹੜਾ ਕਿ ਤੁਸੀਂ ਸੌਂਗ ਹੈ ਇਹ ਅੱਜ ਕਰਵਾਉਣ ਜਾ ਰਹੇ ਆਡੀਓ, ਸੋ ਕਿੰਨੀ ਕੁ ਤੁਹਾਨੂੰ ਖੁਸ਼ੀ ਹੈ?
ਅੱਜ ਮੇਰੇ ਲਈ ਬੜਾ ਭਾਗਾਂ ਵਾਲਾ ਦਿਨ ਹੈ ਕਿ ਅੱਜ ਮੈਂ ਆਪਣਾ ਸ਼ੌਕ ਜਿਹੜਾ ਪੁਗਾਉਣ ਜਾ ਰਿਹਾ ਹਾਂ। ਅੱਜ ਮੇਰਾ ਫਸਟ ਆਡੀਓ ਹੈ।
ਠੀਕ ਹੈ ਜੀ।
ਤੇ ਜੇ ਰੱਬ ਨੇ ਚਾਹਿਆ ਤੇ ਸਭ ਕੁਝ ਚੰਗਾ ਹੋਏਗਾ।
ਸੋ ਇਹ ਵੀਰ ਹੁਣੀ ਜਿਹੜਾ ਕਿ ਫਸਟ ਟਾਈਮ ਆਡੀਓ ਕਰਵਾਉਣ ਜਾ ਰਹੇ ਆ, ਸੋ ਤੁਹਾਨੂੰ ਜਲਦ ਹੀ ਸੋਸ਼ਲ ਮੀਡੀਆ ਤੇ ਦਿਖਾਈ ਦੇਣਗੇ। ਸੋ ਇਹਨਾਂ ਕੋਲੋਂ ਜਿਹੜੇ ਸੌਂਗ ਰਿਲੀਜ਼ ਕਰਵਾਉਣ ਜਾ ਰਿਹਾ ਆ, ਸੋ ਉਹਨਾਂ ਦੀਆਂ ਦੋ ਚਰਨ ਲਾਈਨਾਂ ਸੁਣਾ ਸਕਦੇ ਹੋ ਸਾਡੇ ਦਰਸ਼ਕਾਂ ਨੂੰ?
ਠੀਕ ਹੈ ਭਾਈ, ਸੌਂਗ ਦੀਆਂ ਲਾਈਨਾਂ ਕੁਛ ਲਿਖ ਕੇ ਨੇ। ਫੁੱਲ ਖਿੜੇ ਹੋਏ ਮੁਹੱਬਤਾਂ ਦੇ ਸੋਹਣਿਆ, ਕਿਤੇ ਨਾ ਇਹ ਭੌਰੇ ਲੁੱਟ ਲੈਣ ਵੇ। ਸਟੈਂਡ ਫੈਬ ਦੇ ਮਹੀਨੇ ਲਏ ਹੋਏ ਸੋਹਣਿਆ, ਤੈਨੂੰ ਜੂਨ ਚ ਨਾ ਮਹਿੰਗੇ ਕਿਤੇ ਪੈਣ ਵੇ। ਫੁੱਲ ਖਿੜੇ ਹੋਏ ਮੁਹੱਬਤਾਂ ਦੇ ਸੋਹਣਿਆ, ਕਿਤੇ ਨਾ ਇਹ ਭੌਰੇ ਲੁੱਟ ਲੈਣ ਵੇ। ਔਰ ਰਵੀ ਛੱਡੀ ਦਾ ਨੀ ਲਾ ਕੇ ਇੰਜ ਪ੍ਰੀਤ ਓਏ, ਤੂੰ ਵੀ ਪਿਆਰ ਦੀ ਨਿਭਾ ਲੈ ਕੋਈ ਰੀਤ ਵੇ। ਫਿਰ ਦੱਸ ਦੇ ਲਿਖੇਗਾ ਕਿਤੇ ਗੀਤ ਵੇ, ਜੇ ਹੱਥ ਮੇਰੇ ਹੋਏ ਤੇ ਤੋਹਫੇ ਇੰਗਲੈਂਡ ਦੇ। ਫੁੱਲ ਖਿੜੇ ਹੋਏ ਮੁਹੱਬਤਾਂ ਦੇ ਸੋਹਣਿਆ, ਕਿਤੇ ਨਾ ਇਹ ਭੌਰੇ ਲੁੱਟ ਲੈਣ ਵੇ। ਸਟੈਂਡ ਫੈਬ ਦੇ ਮਹੀਨੇ ਲਏ ਹੋਏ ਸੋਹਣਿਆ, ਦੇਖੀ ਜੂਨ ਚ ਨਾ ਮਹਿੰਗੇ ਤੈਨੂੰ ਪੈਣ ਵੇ।
ਸੋ ਇਹ ਸੌਂਗ ਤੁਹਾਨੂੰ ਜਲਦੀ ਹੀ ਜਿਹੜਾ ਕਿ ਸੋਸ਼ਲ ਮੀਡੀਆ ਤੇ YouTube ਤੇ ਤੁਹਾਨੂੰ ਸੁਣਨ ਨੂੰ ਮਿਲੇਗਾ, ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਤੁਹਾਡੇ ਬਲੌਗ ਦੇ ਵਿੱਚ ਅੱਜ ਤੁਹਾਨੂੰ ਲੈ ਚੱਲਿਆ ਹੁਸ਼ਿਆਰਪੁਰ ਦੇ ਵਿੱਚ। ਸੋ ਆਓ ਤੁਹਾਨੂੰ ਸਟੂਡੀਓ ਦੀ ਵੀਡੀਓ ਵੀ ਦਿਖਾਵਾਂਗੇ। ਸੋ ਬਣੇ ਰਹੋ, ਜੁੜੇ ਰਹੋ, ਵੀਡੀਓ ਧਿਆਨ ਨਾਲ ਤੇ ਐਂਡ ਤੱਕ ਜ਼ਰੂਰ ਦੇਖਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।
ਦੋਸਤੋ, ਇੱਥੋਂ ਨਿਕਲ ਕੇ ਫਿਰ ਆਪਾਂ, ਮੈਂ ਤੇ ਰਵਿੰਦਰ ਸਿੰਘ ਚੱਲ ਪਏ ਆਪਾਂ ਦਸੂਏ ਵੱਲ ਨੂੰ।
ਸੋ ਸਵੇਰ ਦਾ ਟਾਈਮ ਸੀਗਾ ਜੀ ਤੇ ਮੌਸਮ ਬਹੁਤ ਵਧੀਆ ਸੀ ਉਸ ਦਿਨ ਤੇ ਇੱਦਾਂ ਲੱਗ ਰਿਹਾ ਸੀ ਕਿ ਕਿਤੇ ਮੀਂਹ ਪੈ ਰਿਹਾ ਆ। ਸੋ ਆਓ ਫਿਰ ਬਣੇ ਰਹੋ, ਜੁੜੇ ਰਹੋ, ਵੀਡੀਓ ਧਿਆਨ ਨਾਲ ਐਂਡ ਤੱਕ ਜ਼ਰੂਰ ਦੇਖਣਾ ਜੀ। ਲੈ ਚੱਲਦੇ ਆ ਤੁਹਾਨੂੰ ਪਹਿਲਾਂ ਸਿੱਧਾ ਸ਼ਹਿਰ ਦਸੂਹੇ, ਦਸੂਹੇ ਤੋਂ ਬਾਅਦ ਵਿੱਚ ਤੁਹਾਨੂੰ ਲੈ ਜਾਂਗੇ ਹੁਸ਼ਿਆਰਪੁਰ ਨੂੰ। ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਦਸੂਹਾ ਸ਼ਹਿਰ ਦੇ ਵਿੱਚ, ਸੋ ਜਿੱਥੇ ਕਿ ਪ੍ਰਾਚੀਨ ਸ਼ਿਵ ਮੰਦਿਰ ਹੈ। ਸੋ ਤੁਹਾਨੂੰ ਇੱਕ ਝਲਕ ਪ੍ਰਾਚੀਨ ਸ਼ਿਵ ਮੰਦਿਰ ਦੀ। ਪਹੁੰਚੇ ਆਪਾਂ ਤੇ ਦਸੂਹੇ ਪਹੁੰਚਣ ਤੋਂ ਬਾਅਦ ਵਿੱਚ ਅਸੀਂ ਤੇ ਲਗਾਈ ਆਪਣੀ ਬਾਈਕ। ਉਸ ਤੋਂ ਬਾਅਦ ਵਿੱਚ ਆਪਾਂ ਬਹਿ ਗਏ ਬੱਸੇ। ਸੋ ਬੱਸ ਦੇ ਵਿੱਚ ਦੇਖਿਆ ਕਿ ਸਾਨੂੰ ਸਿੱਧੀ ਰੋਡਵੇਜ਼ ਦੀ ਬੱਸ ਮਿਲ ਗਈ। ਸੋ ਬਹੁਤ ਵਧੀਆ ਸੀ ਜਿਹੜੀ ਕਿ ਸਪੀਡ ਨਾਲ ਜਾ ਰਹੀ ਸੀਗੀ ਤੇ ਦਿਲ ਦੇ ਵਿੱਚ ਇੱਕ ਰਵਿੰਦਰ ਸਿੰਘ ਦੇ ਰਵੀ ਦੇ ਚਾਅ ਵੀ ਸੀਗਾ ਕਿ ਉਹਦੀ ਫਸਟ ਆਡੀਓ ਅੱਜ ਹੋਣ ਜਾ ਰਹੀ ਹੈ। ਸੋ ਸਾਡੇ ਨਾਲ ਮੇਰੇ ਵੱਡੇ ਵੀਰ ਸੰਜੀਵ ਸੰਜੂ ਜੀ ਵੀ ਸੀਗੇ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਹੁਸ਼ਿਆਰਪੁਰ ਬੱਸ ਅੱਡੇ ਤੇ, ਤੇ ਆਓ ਲੈ ਚੱਲਦੇ ਹਾਂ ਮੈਂ ਤੇ ਮੇਰਾ ਵੀਰ ਰਵਿੰਦਰ ਸਿੰਘ ਤੁਹਾਨੂੰ ਸਿੱਧਾ ਸਟੂਡੀਓ। ਸੋ ਉੱਥੋਂ ਨਿਕਲ ਕੇ ਬਾਹਰ ਆਪਾਂ ਆਟੋ ਦੀ ਵੇਟ ਕਰਨੀ ਸੀ ਕਿਉਂਕਿ ਅਸੀਂ ਸਟੂਡੀਓ ਪੈਦਲ ਨਹੀਂ ਸੀ ਜਾ ਸਕਦੇ। ਤੇ ਦੇਖਿਆ ਕਿ ਕਾਫੀ ਇੱਥੇ ਸਾਡੇ ਆਉਣ ਤੋਂ ਪਹਿਲਾਂ ਵਰਖਾ ਲੱਗੀ ਹੋਈ ਸੀ। ਫਿਰ ਆਪਾਂ ਚੱਲ ਪਏ ਅਗਾਂਹ ਵੱਲ ਨੂੰ ਆਟੋ ਤੇ, ਕਿਉਂਕਿ ਆਟੋ ਦੇ ਵਿੱਚ ਮੈਂ ਜਿਹੜੀ ਵੀਡੀਓ ਹੈ ਉਹ ਨਹੀਂ ਸ਼ੂਟ ਕੀਤੀ। ਸਾਡੇ ਬਲੌਗ ਨਾਲ ਬਣੇ ਰਹੋ, ਜੁੜੇ ਰਹੋ, ਵੀਡੀਓ ਧਿਆਨ ਨਾਲ ਤੇ ਐਂਡ ਤੱਕ ਜ਼ਰੂਰ ਦੇਖਣਾ। ਸੋ ਤੇ ਸਾਡੇ ਨਾਲ ਸਾਡੇ ਰਵੀ ਵੀਰ ਜਿਹੜੇ ਕਿ ਸਟੂਡੀਓ ਦੇ ਵਿੱਚ ਪਹੁੰਚ ਚੁੱਕੇ ਆ ਤੇ ਇਹ ਆਪਣੀ ਆਡੀਓ ਕਰਵਾਉਣ ਆਏ ਆ ਵੀਰ ਹੁਣੀ। ਤੇ ਵੀਰ ਜੀ, ਨਰਵਸ ਤਾਂ ਨਹੀਂ ਹੋ ਬਹੁਤੇ?
ਨਹੀਂ ਜੀ, ਨਹੀਂ।
ਠੀਕ ਹੈ ਜੀ। ਸੋ ਦਿਖਾਉਂਦੇ ਆ ਫਿਰ ਤੁਹਾਨੂੰ ਫੁੱਲ ਵੀਡੀਓ।
ਬਸ ਤੁਸੀਂ ਮਾਈਕ ਨੂੰ ਇਹ ਸਟੈਂਡ ਨੂੰ ਹੱਥ ਨਹੀਂ ਲਾਉਣਾ, ਮਾਈਕ ਨੂੰ ਬੈਲੈਂਸ ਕਰਤਾ ਮੈਂ ਤੁਸੀਂ ਗਾਉਣਾ ਤੇ ਗਾਣ ਵੇਲੇ ਇੱਧਰ ਨੂੰ ਉੱਧਰ ਨੂੰ ਐ ਥੱਲੇ ਉੱਪਰ ਨਹੀਂ ਕਰਨਾ, ਸਿੱਧਾ ਜਾਲੀ ਲੱਗੀ ਹੈ ਨਾ, ਤੁਹਾਡੀ ਵੋਕਲ ਆਵਾਜ਼ ਦੇ ਵਿੱਚ ਜਾਣਾ ਚਾਹੀਦੀ ਹੈ। ਠੀਕ ਹੈ ਜੀ।
ਲਓ ਜੀ, ਹੁਣ ਰਵੀ ਵੀਰ ਹੁਣੀ ਬਿਲਕੁਲ ਰੈਡੀ ਨੇ। ਸੋ ਬਹੁਤ ਸਮਾਈਲ ਹੈ ਫੇਸ ਤੇ, ਖੁਸ਼ ਹੈ ਬਹੁਤ ਜ਼ਿਆਦਾ ਤੇ ਹੈਪੀ ਹੈ ਬਹੁਤ। ਤੇ ਆਓ ਦਿਖਾਉਂਦੇ ਆ ਤੁਹਾਨੂੰ ਅਗਾੜੀ ਨੈਕਸਟ ਵੀਡੀਓ ਕੀ ਕੀ ਬਣਦਾ ਇੱਥੇ ਗੱਲਬਾਤ। ਸੋ ਸਾਡੇ ਨਾਲ ਸਾਡੇ ਵੱਡੇ ਵੀਰ ਬਾਈ ਸੰਜੀਵ ਸੰਜੂ ਜਿਹੜੇ ਕਿ ਸਾਡੇ ਨਾਲ ਪਹੁੰਚੇ, ਕਿਉਂਕਿ ਇਹਨਾਂ ਦੁਆਰਾ ਹੀ ਅਸੀਂ ਸਟੂਡੀਓ ਦੇ ਵਿੱਚ ਪਹੁੰਚੇ ਤੇ ਪਹਿਲੀ ਵਾਰੀ ਮੈਂ ਜਿਹੜਾ ਕਿ ਇਸ ਸਟੂਡੀਓ ਦੇ ਵਿੱਚ ਆਇਆ ਤੇ ਮੌਕਾ ਦਿੱਤਾ। ਤੇ ਆਓ।
ਦੇਖ, ਠੀਕ ਹੈ ਨਾ?
ਹਾਂਜੀ।
ਤੁਸੀਂ ਰਾਈਟਰ ਹੋ?
ਹਾਂਜੀ।
ਠੀਕ ਆ, ਗਾਣੇ ਦਾ ਮੂਡ ਦੇਖਣਾ ਗਾਉਣ ਵੇਲੇ ਕਿ ਗਾਣਾ ਕੀ ਕਹਿੰਦਾ, ਕੀ ਲਿਖਿਆ ਤੁਸੀਂ, ਠੀਕ ਹੈ ਨਾ? ਗਾਣਾ ਹੈਗਾ ਰੋਮਾਂਟਿਕ, ਤੇ ਗਾਣੇ ਰੋਮਾਂਟਿਕ ਨੂੰ ਆਪਾਂ ਇੱਕ ਖੁਸ਼ੀ ਵਾਲੀ ਖਬਰ ਨੂੰ ਆਪਾਂ ਦੁਖੀ ਹਿਰਦੇ ਨਾਲ ਸੁਣਾਈਏ ਤਾਂ ਨਹੀਂ ਗੱਲ ਬਣਦੀ, ਠੀਕ ਹੈ ਨਾ?
ਫੁੱਲ ਖਿੜੇ ਹੋਏ ਮੁਹੱਬਤਾਂ ਦੇ ਸੋਹਣਿਆ, ਕਿਤੇ ਨਾ ਇਹ ਭੌਰੇ ਲੁੱਟ ਲੈਣਗੇ। ਸਟੈਂਡ ਫੈਬ ਦੇ ਮਹੀਨੇ ਲਏ ਵੇ ਸੋਹਣਿਆ, ਜੂਨ ਚ ਨਾ ਮਹਿੰਗੇ ਤੈਨੂੰ ਪੈਣਗੇ। ਫੁੱਲ ਖਿੜੇ ਹੋਏ ਮੁਹੱਬਤਾਂ ਦੇ ਸੋਹਣਿਆ, ਕਿਤੇ ਨਾ ਇਹ ਭੌਰੇ ਲੁੱਟ ਲੈਣਗੇ।
ਹੁਣ ਕਿਤਨੇ ਕਿਤਨਾ ਭੋਰੇ ਲੁੱਟ।
ਕਦੀ ਛੱਡੀਦਾ ਨੀ ਪਾ ਕੇ ਇੰਜ ਪ੍ਰੀਤ ਓਏ, ਤੂੰ ਵੀ ਪਿਆਰ ਦੀ ਨਿਭਾ ਲੈ ਕੋਈ ਰੀਤ ਵੇ, ਫਿਰ ਦੱਸ ਦੇ ਲਿਖੇਂਗਾ ਕਿਤੇ ਗੀਤ ਵੇ।
ਹਾਂ, ਬਸ ਇਹਦਾ ਮਤਲਬ ਦੋ ਹੀ ਲਾਈਨਾਂ ਅੰਤਰੇ ਦੀਆਂ, ਬਾਕੀ ਕ੍ਰਾਸ ਲਾਈਨਾਂ। ਹੁਣ ਇਹ ਲਾਈਨ ਪੂਰੀ ਗਾਉਣੀ, ਠੀਕ ਹੈ ਨਾ? ਇੰਨੀ ਲਾਈਨ ਹੀ, ਲੰਬਾ ਛੱਡਣਾ ਇਹਨੂੰ।
ਸਟੈਂਡ ਫੈਬ ਦੇ ਮਹੀਨੇ ਲਏ ਵੇ ਸੋਹਣਿਆ, ਜੂਨ ਚ ਨਾ ਮਹਿੰਗੇ ਤੈਨੂੰ ਪੈਣਗੇ। ਫੁੱਲ ਖਿੜੇ ਹੋਏ ਮੁਹੱਬਤਾਂ
ਨਹੀਂ, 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 ਨਾਲ ਹੀ ਚੱਕਣਾ, ਨਾਲ ਹੀ, ਨਾਲ ਹੀ।
ਸੋਹਣਿਆ, ਜੂਨ ਚ ਨਾ ਮਹਿੰਗੇ ਤੈਨੂੰ ਪੈਣਗੇ। ਫੁੱਲ ਖਿੜੇ ਹੋਏ ਮੁਹੱਬਤਾਂ ਦੇ ਸੋਹਣਿਆ, ਕਿਤੇ ਨਾ ਇਹ ਭੌਰੇ ਲੁੱਟ ਲੈਣਗੇ।
ਹਾਂ, ਲੱਗੀ ਸਮਝ? ਮੈਂ ਸਲੋ ਕਰਨ ਦਾ ਮਤਲਬ ਵੋਲਿਊਮ ਡਾਊਨ ਥੋੜੀ ਨਾ।
ਅੱਛਾ, ਅੱਛਾ।
ਮੈਂ ਤਾਂ ਸਪੀਡ ਸਲੋ ਤੈਨੂੰ ਕਿਹਾ।
ਅੱਛਾ, ਅੱਛਾ।
ਜਿੱਦਾਂ ਸਾਰੀ ਉਮਰ ਲਈ ਤੇਰੀ ਹੋ ਜੂ ਸੋਹਣਿਆ, ਨਾ ਨਾ ਡਾ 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 ਦੇ। ਬਸ ਏਦਾਂ ਕਹਿੰਦਾ ਮੈਂ।
ਵਧੀਆ ਬਣਨੀ ਭਾਜੀ।
ਹੁਣ ਇਹ ਨਹੀਂ ਹੈ ਕਿ ਆਪਾਂ ਜੇ ਕਹਿਣਾ ਤੂੰ ਆਵਾਜ਼ ਸਲੋ ਕਰੀ, ਏਦਾਂ ਨਹੀਂ, ਠੀਕ ਹੈ ਨਾ?
ਉਹਦੀ ਲੈਅ ਘਟਾਉਣੀ ਆ ਬਸ, ਬੀਟ ਘਟਾਉਣੀ ਆ ਉਹਦੀ।
ਸਾਰੀ ਉਮਰ ਲਈ ਤੇਰੀ ਹੋ ਜੂੰ ਸੋਹਣਿਆ, ਇੱਕ ਵਾਰੀ ਇਸ ਤੇਰੇ ਕਹਿਣ ਤੇ।
ਸੋ ਵੀਰ ਹੋਣਾਂ ਦਾ ਗਾਣਾ ਹੋ ਗਿਆ ਹੈ ਬਿਲਕੁਲ ਰੈਡੀ ਤੇ ਫਿਰ ਆਪਾਂ ਪਹੁੰਚ ਗਏ ਆਪਣੇ ਪਿੰਡ। ਸੋ ਉੱਥੇ ਸਾਡੇ ਨਾਲ ਬਾਈ ਕਰਵਾਉਣਗੇ ਹੁਣ ਸਾਡੇ ਸੰਜੀਵ ਸੰਜੂ ਜੀ ਹੁਣੀ ਗੱਲਬਾਤ, ਤੇ ਆਓ ਚੱਲਦੇ ਆਂ ਫਿਰ ਬਾਈ ਸੰਜੀਵ ਸੰਜੂ ਹੁਣਾਂ ਵੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੰਜੀਵ ਸੰਜੂ। ਸੋ ਆਪਾਂ ਲਾਈਵ ਹੋਏ ਹਾਂ ਜੀ Nagra live TV ਤੋਂ। ਸੋ YouTube ਤੇ ਚੈਨਲ ਹੈ ਜੀ, ਜ਼ਰੂਰ ਕਰਨਾ, ਤੇ ਨਾਲੇ Facebook ਤੇ Nagra live TV, ਲੱਡੂ ਨਾਗਰਾ Facebook ਦਾ ਆਪਣਾ ਚੈਨਲ ਹੈ ਜੀ, ਉਹਨੂੰ ਜ਼ਰੂਰ ਲਾਈਕ, ਸ਼ੇਅਰ ਨਾਲੇ ਫੋਲੋ ਕਰਨਾ ਜੀ। ਸੋ ਅੱਜ ਆਪਾਂ ਰਿਕਾਰਡਿੰਗ ਕਰਵਾ ਕੇ ਆਏ ਹਾਂ ਵੀਰ ਦੀ, ਇਹ ਜੀ ਰਵਿੰਦਰ ਰਵੀ ਜੀ ਸਾਡੇ ਵੀਰ। ਸੋ ਇਹ ਤੁਹਾਨੂੰ ਇਹ ਕਦੀ ਨਹੀਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਦਿਖੇ ਹੋਣਗੇ। ਸੋ ਇਹ ਫਰੈਸ਼ ਹੀ ਬੰਦੇ ਨੇ ਜੋ ਆਪਣਾ ਗਾਣਾ ਆਪ ਰਾਈਟਰ, ਬਹੁਤ ਵਧੀਆ ਰਾਈਟਰ ਨੇ, ਆਪ ਹੀ ਲਿਖ ਕੇ ਆਪ ਹੀ ਆਪਣਾ ਰਿਕਾਰਡ ਕਰਵਾ ਕੇ ਆਏ ਨੇ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਜੀ। ਸੋ ਆਪਾਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਗਾਣਾ YouTube ਤੇ, ਲੱਡੂ ਨਾਗਰਾ YouTube ਤੇ ਚੈਨਲ ਦੇ ਉੱਤੇ ਤੁਹਾਨੂੰ ਮਿਲੇਗਾ ਜਲਦ ਹੀ। ਸੋ ਦੋ ਚਾਰ ਲਾਈਨਾਂ ਉਸ ਦੀਆਂ ਆਪਾਂ ਤੁਹਾਨੂੰ ਸੁਣਾਉਣ ਜਾਵਾਂਗੇ। ਅਕਸਰ ਤੁਸੀਂ ਸੋਨੂ ਸੀਤੇ ਵਾਲੇ ਨੂੰ, ਸੋ ਹੋਰ ਕਾਫੀ ਬੇਸੁਰਿਆਂ ਬੰਦਿਆਂ ਨੂੰ ਸੁਣਿਆ ਹੋਇਆ। ਸੋ ਆਪਾਂ ਵੀਰ ਆਪਣੇ ਕੋਲ ਸੁਣਾਂਗੇ ਇਹਨਾਂ ਦਾ ਜਿਹੜਾ ਖੁਦ ਦਾ ਲਿਖਿਆ, ਆਪਣਾ ਆਵਾਜ਼ ਦੇ ਨਾਲ ਤੁਹਾਨੂੰ ਸੁਣਾਉਣਗੇ। ਵਧੀਆ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਨਾ। ਹੋਰਾਂ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਦੇ ਹੋ, ਸੋ ਇਸ ਵੀਰ ਨੂੰ ਵੀ ਸਪੋਰਟ ਕਰਨੀ ਹੈ। ਸੋ ਆਓ ਤੁਹਾਨੂੰ ਸੁਣਦੇ ਹਾਂ ਇਹਨਾਂ ਦਾ ਆਪਣਾ ਲਿਖਿਆ ਆਪਣੀ ਕਲਮ ਦੇ ਨਾਲ। ਸੋ ਸੌਂਗ ਸੁਣਾਉਣ ਜਾ ਰਹੇ ਨੇ। ਹਾਂਜੀ ਭਾਜੀ, ਸੁਣਾਓ ਜੀ।
ਫੁੱਲ ਖਿੜੇ ਹੋਏ ਮੁਹੱਬਤਾਂ ਦੇ ਸੋਹਣਿਆ, ਕਿਤੇ ਨਾ ਇਹ ਭੌਰੇ ਲੁੱਟ ਲੈਣ ਵੇ। ਸਟੈਂਡ ਫੈਬ ਦੇ ਮਹੀਨੇ ਲਏ ਹੋਏ ਸੋਹਣਿਆ, ਤੈਨੂੰ ਜੂਨ ਚ ਨਾ ਮਹਿੰਗੇ ਕਿਤੇ ਪੈਣ ਵੇ। ਫੁੱਲ ਖਿੜੇ ਹੋਏ ਮੁਹੱਬਤਾਂ ਦੇ ਸੋਹਣਿਆ, ਕਿਤੇ ਨਾ ਇਹ ਭੌਰੇ ਲੁੱਟ ਲੈਣ ਵੇ।
ਸੋ ਜੀ, ਇਹ ਤਾਂ ਸੀ ਸਾਡੇ ਅੱਜ ਦਾ ਬਲੌਗ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਲੈਂਦੇ ਆ ਇਜਾਜ਼ਤ। Okay, bye bye, take care.